ਮਤਲਬ ਕੈਲੀ ਬਾਦਸ਼ਾਹੇ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਖ ਨੇ ਮੈਂ ਸਮੁੱਚੀ ਸਿੱਖ ਸੰਗਤ ਇਹ ਚਲੇ ਖੜੀ ਹੈ ਕੈਲੀ ਪੰਜਾਬੀਆਂ ਨੂੰ ਜਾਂ ਪੂਰੀ ਦੁਨੀਆ ਚ ਬੈਠੇ ਕਿਤੇ ਵੀ ਸਿੱਖ ਜਾਂ ਸਿੱਖੀ ਨੂੰ ਪਿਆਰ ਕਰਨ ਵਾਲੀ ਮੈਂ ਸਾਰੀ ਸੰਗਤ ਨੂੰ ਬਹੁਤ ਵਧਾਈ ਦੇਣਾ ਤੇ ਕਿਉਂਕਿ ਸਾਡੇ ਲਈ ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਨੇ ਇਤਾਂ ਦਾ ਟੈ ਲੋ ਆਪਣੇ ਦੁਨਿਆਵੀ ਜ਼ਿੰਦਗੀ ਦੇ ਵਿੱਚ ਕਿਉਂਕਿ ਡੈਡੀਕੇਸ਼ਨ ਤੇ ਕਿਸ ਤਰ੍ਹਾਂ ਉਹਨਾਂ ਨੇ ਆਪਣਾ ਸਾਰਾ ਪਰਿਵਾਰ ਕਿਉਂਕਿ ਸਰਵੰਸਦਾਨੀ ਉਹਨਾਂ ਨੂੰ ਕਿਹਾ ਜਾਂਦਾ ਸਿੱਖ ਕੌਮ ਦੀ ਖਾਤਰ ਲੋਕਾਂ ਨੂੰ ਰਸਤਾ ਦਿਖਾਉਣ ਦੀ ਖਾਤਰ ਜਿਹੜਾ ਵਾਰਿਆ ਤੋਂ ਅਸੀਂ ਅੱਜ ਦੇ ਦਿਨ ਉਹਨਾਂ ਨੂੰ ਸੇਧਾ ਕਰਦਾ ਮੈਂ ਤੇ ਸਮੁੱਚੇ ਕੌਮ ਨੂੰ ਸਮੁੱਚੇ ਕੌਮ ਨੂੰ ਮੈਂ ਬਹੁਤ ਵਧਾਈ ਜਿਹੜੀ ਮੁਬਾਰਕਬਾਦ ਠੀਕ ਸਰਪੱਤਵਾਸ ਤੋਂ ਕਿ ਸਰਦਾਰ ਨੂੰ ਪਿੱਛਾ ਦੇਖੋ ਜੀ ਬੜਾ ਮੰਦ ਭਾਗਾ ਹੈਗਾ ਕਿ ਇੱਕ ਬਜ਼ੁਰਗ ਕਿਸਾਨ ਨੇਤਾ ਪਿਛਲੇ 40 ਦਿਨ ਤੋਂ ਉਹ ਹੜਤਾਲ ਤੇ ਬੈਠਾ ਉਹ ਵੀ ਤੁਸੀਂ ਦੇਖੋ ਵੀ ਮੌਸਮ ਪੰਜਾਬ ਚ ਨਾਰਥ ਇੰਡੀਆ ਚ ਕਿਦਾਂ ਦਾ ਜਿਹੜਾ ਹੋਇਆ ਹੋਇਆ ਤੇ ਉਹ ਵੀ ਕੋਈ ਨਿੱਜੀ ਕਿਸੇ ਮੁੱਦੇ ਨੂੰ ਲੈ ਕੇ ਨਹੀਂ ਜਿਹੜਾ ਮੁੱਦਾ ਸਮੁੱਚੇ ਭਾਰਤ ਦੇ ਕਿਸਾਨਾਂ ਦਾ ਮਜ਼ਦੂਰਾਂ ਦਾ ਕਿਉਂਕਿ 58% ਡਾਇਰੈਕਟਲੀ ਜਾਂ ਇੰਡਾਇਰੈਕਟ ਜਿਹੜੇ ਲੋਕ ਨੇ ਉਹ ਕਿਸਾਨੀ ਤੇ ਡਿਪੈਂਡੈਂਟ ਹੈ ਤੇ ਮੁੱਦਾ ਵੀ ਉਹ ਹੈ ਵੀ ਜਿਹੜਾ ਕੋਈ ਉਹਨਾਂ ਨੇ ਆਪ ਨਹੀਂ ਘੜ ਲਿਆ ਜਿਹਦਾ ਦੇਸ਼ ਦੇ ਪ੍ਰਧਾਨ ਮੰਤਰੀ ਜੀ ਸੱਤਾ ਚਾਉਣ ਤੋਂ ਪਹਿਲਾਂ ਵੀ ਜ਼ਿਕਰ ਕਰਦੇ ਰਹੇ ਆ ਤੇ ਸੀ2+50 ਫਾਰਮੂਲਾ ਪਹਿਲਾਂ ਤਾਂ ਯਾਦ ਸੀ ਤੇ ਲਿਖਤ ਵਾਦਾ ਵੀ ਕੀਤਾ ਵੀ ਭਾਈ ਕਿਸਾਨਾਂ ਦੀ ਆਮਦਨ ਦੁੱਗਣੀ ਕਰਾਂਗੇ ਤੇ ਉਸ ਤੋਂ ਬਾਅਦ ਵੀ ਜਦੋਂ ਕਾਲੇ ਕਾਨੂੰਨ ਵਾਪਸ ਲਏ ਗਏ ਤਾਂ ਉਦੋਂ ਵੀ ਲਿਖਤ ਦੇ ਵਿੱਚ ਕਿਹਾ ਵੀ ਅਸੀਂ ਜਿਹੜੀ ਐਮਐਸਪੀ ਦੀ ਜਿਹੜੀ ਇਹਨੂੰ ਕਾਨੂੰਨੀ ਜਾਮਾ ਜਿਹੜਾ ਅਸੀਂ ਅਪਣਾਵਾਂਗੇ ਪਰ ਹੁਣ ਤੁਸੀਂ ਦੇਖੋ ਵੀ 300 ਦਿਨ ਤੋਂ ਉੱਪਰ ਹੋ ਗਏ ਤੁਸੀਂ ਗੱਲ ਤਾਂ ਕੀ ਕਰਨੀ ਹੈ ਜਿਹੜਾ ਕਾਨੂੰਨੀ ਗਰੰਟੀ ਦਾ ਕੀ ਦੇਣੀ ਹੈ ਮਤਲਬ ਕਿ ਅੱਜ ਜਿਹੜੇ ਕਿਸਾਨ ਨੇ ਜਿਹੜੇ ਡੱਲੇਵਾਲ ਸਾਹਿਬ ਨੇ ਉਹਨਾਂ ਦੀ ਸਰਕਾਰ ਗੱਲ ਸੁਣ ਲਈ ਵੀ ਪਿਆਰ ਨਹੀਂ ਤੇ ਸਾਡਾ ਮੈਂ ਇਹ ਤੁਸੀਂ ਦੇਖਿਆ ਹੋਣਾ ਲੋਕ ਸਭਾ 'ਚ ਵੀ ਜ਼ਿਕਰ ਕੀਤਾ ਕਿ ਤੁਸੀਂ ਪੰਜਾਬ ਹਰਿਆਣਾ ਬਾਰਡਰ ਨੂੰ ਤੁਸੀਂ ਐ ਬਣਾਤਾ ਵੀ ਜਿਵੇਂ ਪਾਕਿਸਤਾਨ ਦਾ ਬਾਰਡਰ ਹੁੰਦਾ ਹੈਗਾ ਵੀ ਭਾਈ ਪੰਜਾਬੀ ਅੱਗੇ ਜਿਹੜੇ ਜਾ ਹੀ ਨਹੀਂ ਸਕਦੇ ਤੋਂ ਇਹ ਬੜਾ ਮੰਦ ਭਾਗ ਗਿਆ ਸੀ ਉੱਥੇ ਡਿਸਕਸ਼ਨ ਕਰਦੇ ਆ ਲੋਕ ਸਭਾ ਦੇ ਅੰਦਰ ਕਿ ਜੀ ਸੰਵਿਧਾਨ ਨੂੰ 75 ਸਾਲ ਹੋ ਗਏ ਪਰ ਸਾਡੇ ਜਿਹੜੇ ਕਿਸਾਨ ਆ ਉਹਨਾਂ ਦੀਆਂ ਜਿਹੜੀ ਫੰਡਾਮੈਂਟਲ ਰਾਈਟਸ ਆ ਕਿ ਰਾਈਟ ਟੂ ਮੂਵ ਰਾਈਟ ਟੂ ਪ੍ਰੋਟੈਸਟ ਤੁਸੀਂ ਸਾਨੂੰ ਉਹ ਵੀ ਨਹੀਂ ਜਿਹੜੀਆਂ ਕੋੜੀਆਂ ਸਾਡੇ ਤੋਂ ਪਿਆਬ ਦੇ ਦੇਸ਼ ਦੀ ਰਾਜਧਾਨੀ ਚ ਤੁਰ ਕੇ ਜਾਣ ਦੀ ਵੀ ਜਿਹੜੀ ਮੈਂ ਚ 100 ਕਿਸਾਨਾਂ ਨੂੰ ਵੀ ਜਿਹੜੀ ਸਰਕਾਰ ਪਰਮਿਸ਼ਨ ਨਹੀਂ ਦੇ ਰਹੀ ਸੋ ਨਾ ਉਥੇ ਜਾਣ ਦੇ ਰਿਹਾ ਤੇ ਨਾ ਜਿਹੜੀ ਹੈ ਸਰਕਾਰ ਗੱਲ ਸੁਣ ਲਈ ਜਿਹੜੀ ਤਿਆਰ ਹੈ ਸੋ ਬੜਾ ਮੰਦ ਭਾਗ ਗਿਆ ਮੈਂ ਤਾਂ ਉਥੇ ਵੀ ਅਸੀਂ ਕਿਹਾ ਵੀ ਕੇਂਦਰ ਸਰਕਾਰ ਨੂੰ ਗੱਲ ਜਿਹੜੀ ਹੈ ਕਿਸਾਨਾਂ ਦੀ ਸੁਣਨੀ ਚਾਹੀਦੀ ਹੈ ਤੇ ਜਿਹੜਾ ਇਹਦਾ ਹੱਲ ਹੈ ਉਹ ਕੱਢਣਾ ਚਾਹੀਦਾ ਕਿਉਂਕਿ ਠੀਕ ਹੈ ਬਿਆਨਵਾਜੀ ਉੱਥੇ ਕਈ ਇਹਨਾਂ ਦੇ ਜਿਹੜੇ ਲੀਡਰ ਨੇ ਪ੍ਰਵਕਤਾ ਨੇ ਜਦੋਂ ਟੀਵੀ ਤੇ ਸ਼ਾਮ ਨੂੰ ਤੁਸੀਂ ਡਿਬੇਟ 'ਚ ਬੈਠਦਾ ਸੁਣਦੇ ਹੋਵੋਗੇ ਆਖਣਗੇ ਜੀ ਗੱਲ ਕਰਕੇ ਮਸਲੇ ਦਾ ਹੱਲ ਹੋਣਾ ਪਰ ਤੁਸੀਂ ਗੱਲ ਕਰੋ ਤਾਂ ਸਹੀ ਨਾ ਤੁਸੀਂ ਗੱਲ ਕਰਨ ਲਈ ਤਿਆਰ ਨਹੀਂ ਤੇ ਤੁਸੀਂ ਹੰਕਾਰ ਐਨਾਗਾ ਕਿ ਕੋਈ ਵੀ ਤੁਸੀਂ ਦੇਖੋ ਵੀ ਪਿਛਲੇ ਇੰਨੇ ਦਿਨਾਂ ਤੋਂ ਇੱਕ ਵੀ ਕੇਂਦਰ ਦੇ ਨੁਮਾਇੰਦੇ ਨੇ ਕੋਈ ਅਪਰੋਚ ਤੱਕ ਵੀ ਜਿਹੜਾ ਉਹਨਾਂ ਕਿਸਾਨਾਂ ਦੇ ਨਾਲ ਨਹੀਂ ਕੀਤਾ ਸੋ ਅਸੀਂ ਤਾਂ ਪਹਿਲਾਂ ਵੀ ਕਿਹਾ ਵੀ ਅਸੀਂ ਜਿਹੜਾ ਮੁੱਦਾ ਬਿਲਕੁਲ ਜਾਇਜ਼ ਆ ਅਸੀਂ ਡੱਲੇਵਾਲ ਸਾਹਿਬ ਦੇ ਕਿਸਾਨਾਂ ਦੇ ਨਾਲ ਜਿਹੜਾ ਡਟ ਕੇ ਪੰਜਾਬ ਸਰਕਾਰ ਜਿਹੜੀ ਉਹ ਖੜੀ ਹੈ ਮੀਰ ਜੀ ਅੱਜ ਬੱਸਾਂ ਦੀ ਚੱਲ ਰਹੀ ਹੈ ਸਟ੍ਰਾਈਕ ਕੀ ਕਹਿਣਾ ਚਾਹੋਗੇ ਜਿਹੜੀਆਂ ਠੇਕੇ ਦੇ ਦਿੱਤੀਆਂ ਜਾ ਰਹੀਆਂ ਨੇ